ਸਾਡੀ ਸਾਰੀ ਟੀਮ ਝੋਨੇ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੀ ਹੈ ਵੀ ਝੋਨਾ ਵੱਢਿਆ ਗਿਆ ਜਾਂ ਨਹੀਂ ਵੱਢਿਆ ਗਿਆ। ਅੰਮ੍ਰਿਤ ਵੇਲੇ ਦਾ ਪ੍ਰਸ਼ਾਦਾ ਛਕ ਕੇ ਤੇ ਅਸੀਂ ਚੱਲ ਪਏ ਆਂ। ਆਹ ਦੇਖੋ, ਸਾਰੇ ਆ ਗਏ ਨੇਗੇ। ਹਾਂ। ਆਹ ਰਸਤਾ ਸਾਡਾ ਵਧੀਆ ਵਾ ਸਤਲੁਜ ਕੰਨੀ, ਤੇ ਇਹਦੀ ਕੋਈ ਵੀ ਨਹੀਂ ਹੁੰਦਾ, ਨਾ ਬਹੁਤੀ ਟ੍ਰੈਫਿਕ, ਨਾ ਬਹੁਤੀ ਧੂੜ, ਤੇ ਬਹੁਤ ਵਧੀਆ ਲੱਗਦਾ ਵਾ। ਆਹ ਦੇਖੋ। ਹਾਂ। ਇਹ ਸੈਰ ਨਹੀਂ ਕਰਦੀਆਂ ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਸੈਰ ਕਰਾ ਕੇ ਲੈ ਕੇ ਆਉਣਾ, ਕਿਉਂਕਿ ਸੈਰ ਇੱਕ ਸਭ ਤੋਂ ਵਧੀਆ ਵਾ ਤੇ ਕਰਨੀ ਵੀ ਚਾਹੀਦੀ ਹੈ ਬੰਦੇ ਨੂੰ। ਇਹ ਸਾਡੇ ਵਾਲਾ ਲੱਗਾ ਹੋਇਆ ਮਿਹਨਤ ਕਰਨ ਵਾਸਤੇ, ਤੁਹਾਨੂੰ ਦਿਖਾਉਂਦੇ ਆ।
ਲਾ ਦੋ ਸਰਾੜ ਇੱਥੇ। ਅਸੀਂ ਉਹ ਉੱਥੇ ਲਾਂਦੇ ਸੀ, ਉਹ ਅੱਗੇ
ਹੌਲੀ ਹੌਲੀ ਕਰਦੇ ਆਂ ਇਹਨੂੰ, ਹੋਰ ਵਧੀਆ ਆਪਾਂ ਬੂਟ ਲੈ ਕੇ ਦਿਆਂਗੇ। ਮੈਂ ਕਿਹਾ ਵੀ ਪਹਿਲਾਂ ਇਸ ਤੇ ਮਿਹਨਤ ਕਰ ਲਓ ਚਾਰਾਂ ਵਾਲਿਆਂ ਤੇ, ਫਿਰ ਦੂਏ ਲੈ ਕੇ ਦਿਆਂਗੇ। ਇਹ ਸਾਰਾ ਝੋਨਾ ਵੱਢਾਂਗੇ।
ਹਾਏ ਹਾਏ।
ਆ ਗਏ, ਚਲੋ ਸ਼ੁਰੂ ਹੋਵੋ, ਸ਼ਾਮ ਤੱਕ ਆਪਾਂ ਇਹ ਮੁਕਾਉਣਾ ਵਾ।
ਠੀਕ ਆ।
ਵੈਸੇ ਤਾਂ 2-3 ਘੰਟੇ ਲੱਗਣੇ ਜਿੰਨੇ ਆਪਾਂ ਬੰਦੇ ਆ। ਤੇ ਆ ਇੱਕੋ ਹੀ ਫਸਲ ਰਹਿ ਗਈ, ਬਾਕੀ ਸਾਰੇ ਝੋਨਾ ਵੱਢਿਆ ਗਿਆ।
ਮੇਰੇ ਕੋਲ ਹੀ
ਦੇਖ ਲਓ।
ਲੱਗੋ ਸਾਰੇ, ਚਲੋ। ਤੁਸੀਂ ਵੱਢ ਕੇ ਗਏ ਆ? ਸਾਡੀ ਏ।
ਚਲੋ ਸ਼ੁਰੂ ਹੋਵੋ।
ਚਲੋ।
ਇਹਨਾਂ ਨਾਲ ਮਜ਼ਾਕ ਕਰ ਰਹੇ ਆ, ਇਹਨਾਂ ਦਾ ਮੂੰਹ ਬਣ ਗਿਆ ਕਿਤੇ ਵਾਕਈ ਝੋਨਾ ਨਾ ਵਢਾਉਣ ਲਾ ਲੈਣ ਸਾਨੂੰ। ਆਹ ਦੇਖੋ ਪੁਰਾਣਾ ਜ਼ਮਾਨਾ, ਬਹੁਤ ਪਰਾਲੀ ਏਦਾਂ ਲਾਉਂਦੇ ਹੁੰਦੇ ਸੀ, ਵੱਡੇ ਵੱਡੇ ਟਿੱਬੇ ਲਾ ਲੈਣੇ ਪਰਾਲੀ ਦੇ, ਜਦੋਂ ਲੋੜ ਪੈਣੀ ਉਦੋਂ ਕੁਤਰ ਕੇ ਪਸ਼ੂਆਂ ਨੂੰ ਪਾ ਦੇਣੀ। ਤੇ ਅੱਜ ਕੱਲ੍ਹ ਦੇਖ ਲਓ, ਇੰਨੀ ਕੁ ਰਹਿ ਗਈ ਆ ਥੋੜ੍ਹੀ ਥੋੜ੍ਹੀ ਵੀ ਜਦੋਂ ਸਿਆਲ ਆਉਂਦਾ ਉਸ ਵੇਲੇ ਲੋਕ ਸੇਕਦੇ ਨੇ। ਆਹ ਦੇਖੋ। ਦੱਸਿਓ ਹੋਰ ਕਿੱਥੇ ਕਿੱਥੇ ਲਾਈ ਜਾਂਦੀ ਆ ਪਰਾਲੀ ਐਉਂ। ਵੈਸੇ ਤਾਂ ਜ਼ਿਆਦਾਤਰ ਤਾਂ ਲੋਕ ਹੁਣ ਸਾੜ ਦਿੰਦੇ ਆ। ਤੇ ਆਹ ਦੇਖੋ ਕਿੰਨਾ ਵਧੀਆ ਇੱਧਰ ਦਾ ਵਿਊ ਆ, ਕਿੰਨਾ ਵਧੀਆ ਲੱਗ ਰਿਹਾ ਵਾ ਤੇ ਪੂਰੀ ਸਾਫ਼ ਸੜਕ ਆ। ਤੇ ਇਹ ਸਾਡੇ ਵਾਲੇ ਮਸਾਂ ਹੀ ਕੱਢੇ ਆ ਬਾਹਰ। ਮੈਂ ਕਿਹਾ ਵੀ ਇਉਂ ਹੀ ਤੁਹਾਨੂੰ ਲੈ ਕੇ ਜਾਣਾ ਕਰਨਾ ਘੁਮਾਉਣ ਵਾਸਤੇ। ਇਹ ਰਾਤ ਸਾਰੇ ਸਾਡੇ ਘਰੇ ਸੀਗੇ ਤੇ ਅਸੀਂ ਉੱਥੇ ਹੀ ਸਾਰੇ ਸੁੱਤੇ ਸੀਗੇ। ਰਾਤ ਇਕੱਠੇ ਹੀ ਇਹਨਾਂ ਨੇ ਪਟਾਕੇ ਵਜਾਏ ਤੇ ਹੁਣ ਸਵੇਰੇ ਸਵੇਰੇ ਪ੍ਰਸ਼ਾਦਾ ਛਕਿਆ ਇਹਨਾਂ ਨੇ। ਮੈਂ ਕਿਹਾ ਚਲੋ ਮੈਂ ਤੁਹਾਨੂੰ ਘੁਮਾ ਕੇ ਲੈ ਕੇ ਆਉਣਾ। ਦੇਖ ਲਓ, ਨਾਲ ਹੋ ਕੇ ਮਜ਼ਾਕ ਕਰਦੀਆਂ ਹੋਈਆਂ। ਓਏ।
ਸਾਨੂੰ ਵੱਡੇ ਪਟਾਕੇ ਦਿੱਤੇ ਨੇ ਉਹਨਾਂ ਨੇ।
ਅੱਛਾ, ਛੋਟੇ ਦਿੱਤੇ ਸੀ ਘਰਦਿਆਂ ਨੇ।
ਹਾਂਜੀ।
ਤੇ ਇੱਥੇ ਆਪਾਂ ਵੱਡੇ ਨਹੀਂ ਵਜਾਏ?
ਹਾਂ, ਵੱਡੇ ਵਜਾਏ ਨੇ।
ਤੇ ਫੇਰ ਘਰਦਿਆਂ ਨੇ ਕਹਿੰਦੀ ਛੋਟੇ ਪਟਾਕੇ ਦਿੱਤੇ ਸੀ ਸਾਨੂੰ, ਤੇ ਇੱਥੇ ਆਪਣੇ ਘਰੇ ਵੱਡੇ ਪਟਾਕੇ ਲੈ ਕੇ ਆਂਦੇ ਸੀ। ਤੇ ਰਾਤ ਇਹ ਮੈਨੂੰ ਲੱਗਦਾ ਵੀ ਸਿਰ ਫੜ ਕੇ ਬੈਠੀ ਰਹੀ ਆ, ਕਹਿੰਦੀ ਸਿਰ ਦਰਦ ਹੁੰਦਾ। ਚਲੋ। ਬਾਏ ਬਾਏ ਕਰ ਦੋ ਸਾਰੇ। ਓਕੇ ਬਾਏ ਜੀ, bye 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 bye.
ਦੇਖੋ ਦੋਸਤੋ, ਦਾਜੀ ਕੇ ਰੇਸ ਲਾਂਦੇ ਪਏ ਆ। ਹੁਣ ਰੇਸ ਵਿੱਚ ਦੇਖੋ ਕੌਣ ਕੌਣ ਆ। ਦਾਜੀ ਆ, ਕੀਰਤ ਆ ਤੇ ਇੱਕ ਅਨੂ ਆ। ਹੁਣ ਦੇਖਦੇ ਕੌਣ ਜਿੱਤਦਾ ਇਹਨਾਂ ਤਿੰਨਾਂ ਵਿੱਚੋਂ। ਦੇਖੋ ਰੇਸ ਲਾ।
ਰੇਸ ਲਾਈ ਅਸੀਂ ਤੇ ਵਿਨਰ ਮੈਨੂੰ ਲੱਗਦਾ ਆਹ ਕੁੜੀ ਰਹੀ ਆ। ਹਾਂ।
ਨਹੀਂ, ਕੀਰਤ ਹੈ।
ਹੈਂ?
ਕੀਰਤ ਸੀ।
ਤੂੰ ਰਿਹਾ ਵਿਨਰ?
ਹਾਂ।
ਮੁੰਡਾ ਰਿਹਾ ਦੂਸਰੇ ਨੰਬਰ ਤੇ।
ਨੰਬਰ ਤੇ ਆ, ਦੂਜੇ ਤੇ ਆ।
ਸਾਈਕਲ ਦੀ ਸਵਾਰੀ ਸਭ ਤੋਂ ਵਧੀਆ। ਪੁਰਾਣੇ ਸੂਏ ਆ ਜੀ, ਜਿਸ ਵੇਲੇ ਪਾਣੀ ਆਉਣਾ, ਉਸ ਵੇਲੇ ਇਹਨਾਂ ਵਿੱਚ ਪਾਣੀ ਜਿਹੜਾ ਸੀਗਾ ਉਹ ਆ ਜਾਂਦਾ ਸੀਗਾ, ਤਾਂ ਕਰਕੇ ਫਸਲਾਂ ਦਾ ਬਚਾਅ ਹੋ ਜਾਂਦਾ ਸੀ। ਅੱਜ ਕੱਲ੍ਹ ਸੂਏ ਲੋਕਾਂ ਨੇ ਮੱਲ ਲਏ ਆ ਤੇ ਜਿਹੜਾ ਪਾਣੀ ਹੈ ਉਹ ਫਸਲਾਂ ਵਿੱਚ ਆ ਰਿਹਾ ਵਾ, ਫਸਲਾਂ ਤਬਾਹ ਕਰ ਰਿਹਾ ਵਾ। ਕੁਝ ਕੁ ਆਪਣੇ ਵੀ ਕਸੂਰ ਹੈ। ਤੇ ਆਹ ਦੇਖੋ, ਸਾਡੇ ਬਹੁਤ ਹੀ ਪੁਰਾਣਾ ਸੂਆ ਵਾ, ਦੇਖੋ ਬਹੁਤ ਲੰਬਾ ਵਾ ਗਾਹਾਂ ਤੱਕ ਇਹ। ਮਗਰਲੀ ਸਾਈਡ ਸਾਡੇ ਪਿੰਡ ਦਾ ਵਿਊ।
ਆਹ ਵੇਖੋ ਆਪਣੇ ਪਿੰਡ ਦਾ ਵਿਊ ਆ ਇਹ।
ਸਾਡੇ ਪਿੰਡ ਦਾ ਵਿਊ।
ਕਾਲਸ ਕਲਾਂ, ਕਾਲਸਾਂ ਖੁਰਦ, ਇਹ ਦੋਵੇਂ ਜੁਆਇੰਟ ਪਿੰਡ ਨੇ ਤੇ ਆਪਾਂ ਕਾਲਸ ਕਲਾਂ ਦੇ ਆ।
ਘਰ ਆਪਣੇ।
ਆਪਾਂ ਹੁਣ ਘਰ ਆ ਗਏ ਆਂ, ਇਸ ਤੋਂ ਬਾਅਦ ਆਪਾਂ ਮਾਛੀਵਾੜਾ ਸਾਹਿਬ ਜਾਵਾਂਗੇ। ਆਪਾਂ ਆ ਗਏ ਜੀ ਮਾਛੀਵਾੜਾ ਸਾਹਿਬ। ਇੱਥੋਂ ਆਪਾਂ ਐਕਟੀਵਾ ਖਰੀਦਾਂਗੇ। ਵਾਈਟ ਵੀ ਖੜ੍ਹੀ ਸੀ, ਬਲੈਕ ਵੀ ਖੜ੍ਹੀ ਸੀ, ਨੇਵੀ ਰੰਗ ਵੀ ਖੜ੍ਹਾ ਸੀ ਤੇ ਆਪਾਂ ਨੂੰ ਨੇਵੀ ਰੰਗ ਸਭ ਤੋਂ ਵਧੀਆ ਲੱਗਾ। ਤੇ ਆਪਣਾ ਬੱਚਾ ਹਰਕੀਰਤ ਸਿੰਘ ਕਹਿਣ ਲੱਗਾ ਵੀ ਆਪਾਂ ਨੀਲਾ ਰੰਗ ਲੈਣਾ, ਤੇ ਮੈਂ ਕਿਹਾ ਚਲੋ ਆਪਾਂ ਨੀਲਾ ਲੈ ਲੈਂਦੇ ਹਾਂ, ਕਿਉਂਕਿ ਬੱਚਿਆਂ ਨੇ ਚਲਾਉਣੀ ਆ। ਮੈਨੂੰ ਇਉਂ ਹੈ ਵੀ ਜੇ ਮੈਂ ਆਸੇ-ਪਾਸੇ ਕਿਤੇ ਜਾਵਾਂ, ਜਿਹੜੇ ਬੱਚੇ ਨੇਗੇ ਉਹ ਆਰਾਮ ਨਾਲ ਸਕੂਲ ਜਾ ਸਕਣ, ਜਿਸ ਕਾਰਨ ਆਪਾਂ ਐਕਟੀਵਾ ਲੈ ਲਈ ਆ 110 ਸੀਸੀ। 125 ਜਿਹੜਾ ਉਹ ਜ਼ਿਆਦਾ ਤੇਲ ਖਾਂਦੀ ਆ, ਵੈਸੇ ਤਾਂ ਇਹ ਵੀ ਬਹੁਤ ਜ਼ਿਆਦਾ ਕਹਿੰਦੇ ਖਾਂਦੀ ਆ। ਚਲੋ ਕੋਈ ਨਹੀਂ, ਆਪਾਂ ਨੂੰ ਤੇਲ ਦਾ ਨਹੀਂ ਹੈ, ਜਦ ਲੈਣੀ ਆ ਬੱਚਿਆਂ ਵਾਸਤੇ ਤੇ ਉਹ ਤਾਂ ਲੈਣੀ ਆ। ਤੇ ਇਸ ਤੋਂ ਬਾਅਦ ਆਪਾਂ ਸਾਰਿਆਂ ਵਾਸਤੇ ਪ੍ਰਸ਼ਾਦ ਲੈ ਕੇ ਜਾਵਾਂਗੇ। ਤੇ ਮੈਂ ਆਪਣੇ ਆਂਢ ਗੁਆਂਢ ਦਾ ਤੁਹਾਨੂੰ ਸਾਰਾ ਵਿਊ ਦਿਖਾਨਾ, ਜੁੜੇ ਰਹੋ ਜੀ। ਆਹ ਦੇਖੋ, ਜਿੰਨਾ ਵੀ ਆਪਣਾ ਆਂਢ ਗੁਆਂਢ ਹੈ ਸਾਰਾ ਚੰਗਾ ਵਾ, ਕਿਉਂਕਿ ਆਪਾਂ ਸਾਰਿਆਂ ਨਾਲ ਬਣਾ ਕੇ ਰੱਖੀ ਆ, ਕਦੇ ਵੀ ਕਿਸੇ ਨਾਲ ਆਪਾਂ ਲੜੇ ਨਹੀਂ ਤੇ ਆਪਣਾ ਅਸੂਲ ਰਿਹਾ ਵਾ।
ਤੇ ਉਹ ਸਾਹਮਣੇ ਜਿਹੜੀ ਕੋਠੀ ਤੁਸੀਂ ਦੇਖਦੇ ਹੋ, ਉਹ ਆਪਣੇ ਸਕੇ ਮਾਮੇ ਦੀ ਕੋਠੀ ਹੈ, ਕਿਉਂਕਿ ਮੇਰੇ ਜਿਹੜੇ ਸਕੇ ਮਾਮੇ ਨੇ ਉਹ ਪਿੰਡ ਵਿੱਚ ਹੀ ਨੇ। ਮੇਰੀ ਮਾਤਾ ਦਾ ਜਿਹੜਾ ਵਿਆਹ ਸੀ ਉਹ ਪਿੰਡ ਵਿੱਚ ਹੀ ਹੋਇਆ ਸੀ, ਕਾਲਸ ਕਲਾਂ। ਇਸ ਲਈ ਮੇਰੇ ਚਾਰ ਮਾਮੇ ਇਸ ਨਗਰ ਵਿੱਚ ਹੀ ਰਹਿੰਦੇ ਨੇ ਤੇ ਸਾਡਾ ਬਹੁਤ ਵੱਡਾ ਪਰਿਵਾਰ ਹੈ। ਚਾਚੇ ਤਾਏ ਵੀ ਖਾਸੇ ਨੇ, ਸਾਡੀ ਆਪ ਦੀ ਖਾਸੀ ਵੋਟ ਹੋ ਜਾਂਦੀ ਹੈ। ਤੇ ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿਉਂਕਿ ਬੱਚੇ ਐਕਟੀਵਾ ਦੀ ਖੁਸ਼ੀ ਅੰਦਰ ਸਾਰੇ ਮੁਹੱਲੇ ਵਿੱਚ ਪ੍ਰਸ਼ਾਦ ਵਰਤਾਉਣ ਗਏ ਹੋਏ ਨੇ। ਤੇ ਆਪਾਂ ਹੁਣ ਥੱਲੇ ਜਾਂਦੇ ਹਾਂ। ਦੇਖੋ, ਕੁਝ ਕੁ ਪ੍ਰਸ਼ਾਦ ਦੇ ਡੱਬੇ ਰਹਿ ਗਏ ਸੀਗੇ ਮਠਿਆਈ ਦੇ, ਕਿਉਂਕਿ ਆਪਣੇ ਇੱਥੇ ਨਾ ਕਾਲਸ ਕਲਾਂ ਵਿੱਚ ਇੱਕ ਰਿਵਾਜ ਹੈ, ਵੈਸੇ ਸਾਨੂੰ ਮੇਰੇ ਮਾਤਾ ਪਿਤਾ ਵੀ ਦੱਸ ਗਏ ਨੇ ਵੀ ਜਿਸ ਵੇਲੇ ਘਰ ਵਿੱਚ ਕੋਈ ਵੀ ਮਸ਼ੀਨਰੀ ਲੈਣੀ ਹੋਵੇ ਤੇ ਮਾਮਿਆਂ ਨੂੰ, ਚਾਚਿਆਂ ਨੂੰ ਅਤੇ ਆਂਢ ਗੁਆਂਢ ਨੂੰ ਸਾਰਿਆਂ ਨੂੰ ਪ੍ਰਸ਼ਾਦ ਦੇਈਦਾ ਹੁੰਦਾ, ਮਠਿਆਈ ਦੇਈਦੀ ਹੁੰਦੀ ਆ। ਤੇ ਬੱਚੇ ਆਸੇ ਪਾਸੇ ਕਹਿੰਦਾ, ਦੱਸਦਾ ਪਿਆ ਵਾ ਬੱਚਾ ਵੀ ਮੈਂ ਸਾਰੇ ਪਾਸੇ ਇੱਧਰ ਵਰਤਾਇਆ ਵੀ ਇਹ ਘਰ ਰਹਿ ਗਏ ਨੇ। ਮੈਂ ਕਿਹਾ ਚਲੋ ਠੀਕ ਆ। ਹੁਣ ਤਕਰੀਬਨ ਦੋ ਮਾਮੇ ਰਹਿ ਗਏ ਆ ਤੇ ਇੱਧਰ ਇੱਕ ਚਾਚਾ ਰਹਿ ਗਿਆ ਤੇ ਹੋਰ ਵੀ ਆਪਾਂ ਸਾਰੇ ਪਾਸੇ ਇਹ ਪ੍ਰਸ਼ਾਦ ਦੇਣਾ ਵਾ। ਤੁਸੀਂ ਦੱਸਿਓ ਵੀ ਤੁਹਾਡੇ ਇੱਥੇ ਰਿਵਾਜ ਹੈ ਜਾਂ ਨਹੀਂ। ਸਾਡੇ ਤਾਂ ਰਿਵਾਜ ਆ, ਕੋਈ ਵੀ ਆਪਾਂ ਮਸ਼ੀਨਰੀ ਲੈਂਦੇ ਹਾਂ ਤੇ ਸਾਡੇ ਇਹ ਪ੍ਰਸ਼ਾਦ ਦੇਈਦਾ ਹੀ ਹੁੰਦਾ, ਕਿਉਂਕਿ ਜਿਸ ਵੇਲੇ ਆਪਾਂ ਐਕਟੀਵਾ ਬਾਹਰ ਕੱਢਾਂਗੇ ਤੇ ਸਾਰਿਆਂ ਨੇ ਆਪਾਂ ਨੂੰ ਵਧਾਈ ਵੀ ਦੇਣੀ ਆ ਤੇ ਸਾਰੇ ਕਹਿਣਗੇ ਵੀ ਤੁਸੀਂ ਪਾਰਟੀ ਨਹੀਂ ਕੀਤੀ। ਤੇ ਮੇਰਾ ਸੁਭਾਅ ਆ ਵੀ ਆਪਾਂ ਕਿਸੇ ਕੋਲ ਕਹਾਉਂਦੇ ਨਹੀਂ ਹੈਗੇ, ਤੇ ਉਸ ਤੋਂ ਪਹਿਲਾਂ ਹੀ ਮੈਂ ਸਮਾਨ ਪਹਿਲੇ ਲਿਆਉਂਦਾ ਹੁੰਦਾ ਵੀ ਅਗਲਾ ਕਹੇ ਨਾ। ਤੇ ਹੁਣ ਆਪਾਂ ਜਿਹੜੇ ਰਹਿ ਗਏ ਨੇ ਉਹਨਾਂ ਦੇ ਘਰ ਆਪਾਂ ਜਾਵਾਂਗੇ ਤੇ ਉਹਨਾਂ ਨੂੰ ਪ੍ਰਸ਼ਾਦ ਦੇ ਕੇ ਆਵਾਂਗੇ। ਵੈਸੇ ਤਾਂ ਮੈਨੂੰ ਪਤਾ ਬਾਹਰ ਇਹ ਚੀਜ਼ ਹੈ ਨਹੀਂ, ਕਿਉਂਕਿ ਜੇ ਕੋਈ ਵੀ ਮਸ਼ੀਨਰੀ ਲੈ ਕੇ ਆਉਂਦਾ ਉਹ ਆਪਣੇ ਤੱਕ ਹੀ ਸੀਮਤ ਹੁੰਦਾ ਹੈ। ਤੇ ਸਾਡੇ ਇਹ ਰਿਵਾਜ ਹੈ। ਤੁਸੀਂ ਦੱਸਿਓ ਵੀ ਕਿਵੇਂ ਲੱਗਾ। ਵੈਸੇ ਤਾਂ ਅੱਜ ਕੱਲ੍ਹ ਲੋਕ ਜਿਹੜੇ ਨੇ ਤੁਹਾਨੂੰ ਪਤਾ ਹੀ ਹੈ ਵੀ ਸਕੇ ਨਹੀਂ ਆਪਣੇ ਬਣਦੇ, ਪਰ ਮੈਂ ਐਵੇਂ ਕਹਾਂ ਵੀ ਆਪਣੀ ਸਾਰਿਆਂ ਨਾਲ ਬਣਦੀ ਆ। ਜਿਸ ਵੇਲੇ ਉਹ ਕੋਈ ਮਸ਼ੀਨਰੀ ਲੈ ਕੇ ਆਉਂਦੇ ਨੇ, ਉਹ ਵੀ ਆਪਾਂ ਨੂੰ ਪ੍ਰਸ਼ਾਦ ਦਿੰਦੇ ਨੇ, ਸਾਡੇ ਘਰ ਵੀ ਦੇ ਕੇ ਜਾਂਦੇ ਨੇ। ਤੇ ਜਿਸ ਵੇਲੇ ਅਸੀਂ ਕੋਈ ਲੈ ਕੇ ਆਉਂਦੇ, ਅਸੀਂ ਵੀ ਉਹਨਾਂ ਨੂੰ ਇਉਂ ਹੀ ਮਠਿਆਈ ਦੇ ਡੱਬੇ ਦਿੰਦੇ ਹੁੰਦੇ ਹਾਂ। ਮੈਂ ਤਕਰੀਬਨ 10 ਕਿੱਲੋ ਮਠਿਆਈ ਦੇ ਡੱਬੇ ਲੈ ਕੇ ਆਇਆ ਸੀਗਾ ਕਾਲੜੇ ਦੇ। ਕਾਲੜਾ ਹੋਟਲ ਬਹੁਤ ਮਸ਼ਹੂਰ ਹੈ ਤੇ ਸਾਡੇ ਜ਼ਿਆਦਾਤਰ ਕਾਲੜੇ ਦੇ ਜਾਂਦੇ ਆ, ਤੇ ਜੇ ਕਾਲੜੇ ਦੀ ਮਠਿਆਈ ਨਾ ਆਈ ਕੋਈ ਪਸੰਦ ਹੀ ਨਹੀਂ ਕਰਦਾ ਹੈਗਾ। ਇਸ ਲਈ ਜੇ ਮੇਰੇ ਘਰ ਡੱਬਾ ਆਉਣਾ ਕਾਲੜੇ ਦਾ ਹੀ ਆਏਗਾ, ਤੇ ਜੇ ਮੈਂ ਕਿਸੇ ਨੂੰ ਦੇਣਾ ਤਾਂ ਕਾਲੜੇ ਦਾ ਹੀ ਜਾਏਗਾ, ਕਿਉਂਕਿ ਆਹੀ ਚੀਜ਼ ਲੋਕ ਇੱਥੇ ਪਸੰਦ ਕਰਦੇ ਆ, ਹੋਰ ਕਿਸੇ ਹੋਟਲ ਦੀ ਮਠਿਆਈ ਇੱਥੇ ਪਸੰਦ ਨਹੀਂ ਕਰਦੇ। ਚਲੋ, ਜਿਹੜੇ ਘਰ ਰਹਿ ਗਏ ਨੇ ਆਪਾਂ ਹੁਣ ਦੇ ਕੇ ਆਉਂਦੇ ਹਾਂ। ਆਹ ਵੀ ਮੇਰੇ ਮਾਮੇ ਦਾ ਘਰ ਆ ਇੱਕ, ਤੇ ਘਰ ਦੇ ਜਾ ਰਹੇ ਅੰਦਰ ਮਠਿਆਈ ਦੇਣ ਵਾਸਤੇ। ਤੇ ਦੂਸਰਾ ਨਾਲ ਦਾ ਘਰ ਵੀ ਆਪਣੇ ਇੱਕ ਮਾਮੇ ਦਾ ਵਾ। ਚਲੋ ਠੀਕ ਆ ਜੀ, ਵੀਡੀਓ ਵਧੀਆ ਲੱਗੀ ਤੇ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ ਜੀ। ਓਕੇ ਜੀ।